ਜੇ ਮੈਨੂੰ ਕੁਐਸਚਨ ਕੀਤਾ ਵੀ ਜਿਹੜੇ ਚਲਾਨ ਨੇਗੇ ਵੀ ਫੋਟੋ ਖਿੱਚ ਕੇ ਹੋ ਜਾਂਦੇ ਨੇ, ਤੇ ਬਿਲਕੁਲ ਸਹੀ ਆ ਵੀ ਜਿਹੜਾ ਚਲਾਨ ਹੈਗਾ ਫੋਟੋ ਖਿੱਚ ਕੇ ਹੋ ਜਾਂਦਾ, ਕਿਉਂਕਿ ਸਾਡੇ ਕੋਲ ਇੱਕ ਮਸ਼ੀਨਾਂ ਆ ਚੁੱਕੀਆਂ ਨੇ, ਈ ਮਸ਼ੀਨ ਕਿਹਾ ਜਾਂਦਾ ਉਹਨੂੰ। ਉਹਦਾ ਅਸੀਂ ਫੋਟੋ ਕਲਿੱਕ ਕਰ ਲੈਂਦੇ ਹਾਂ। ਫੋਟੋ ਕਲਿੱਕ ਕਰਕੇ ਜਿਹੜਾ ਵੀ ਕਾਗਜ਼ਾਤ ਤੁਹਾਡਾ ਘੱਟ ਹੋਊਗਾ ਜਾਂ ਪ੍ਰਦੂਸ਼ਣ ਬੀਮਾ ਜਿਹੜਾ ਵੀ ਨਹੀਂ ਹੈਗਾ, ਉਹਦਾ ਚਲਾਨ ਹੋ ਜਾਂਦਾ। ਅਗਰ ਤੁਸੀਂ ਸੀਟ ਬੈਲਟ ਨਹੀਂ ਲਾਈ, ਉਹਦਾ ਵੀ ਚਲਾਨ ਹੋ ਜਾਂਦਾ। ਤੁਸੀਂ ਗਲਤ ਪਾਰਕ ਗੱਡੀ ਕਰੀ ਆ, ਉਹਦਾ ਵੀ ਚਲਾਨ ਹੋ ਜਾਂਦਾ। ਉਹ ਜਿਹੜਾ ਚਲਾਨ ਹੋਣ ਤੋਂ ਬਾਅਦ ਤੁਹਾਡੇ ਕੋਲ ਮੈਸੇਜ ਚਲਿਆ ਜਾਂਦਾ। ਉਹ ਮੈਸੇਜ ਨਾਲ ਤੁਹਾਨੂੰ ਤੁਸੀਂ ਉਹ 'ਤੇ ਪਤਾ ਲੱਗ ਜਾਂਦਾ ਵੀ ਤੁਹਾਡੇ ਕੋਲ ਆਹ ਚੀਜ਼ ਦਾ ਸਾਡਾ ਆਹ ਜਗ੍ਹਾ ਚਲਾਨ ਹੋ ਗਿਆ ਸੀਗਾ, ਤਾਂ ਉਹ ਭਰਨਾ ਪੈਂਦਾ। ਤੁਸੀਂ ਆਰ ਟੀ ਓ ਦਫ਼ਤਰ ਸਾਹਿਬ ਦੇ ਜਾ ਕੇ ਭਰ ਸਕਦੇ ਹੋ ਜਾਂ ਤੁਸੀਂ ਔਨਲਾਈਨ ਆਪਦੇ ਕੋਲ ਵੀ ਬਹਿ ਕੇ ਘਰ ਦੇ ਵਿੱਚ ਬੈਠ ਕੇ ਹੀ ਭਰ ਸਕਦੇ ਹੋ। ਇਸ ਲਈ ਤੁਹਾਡਾ ਜਿਹੜਾ ਵਹੀਕਲ ਆ, ਉਹ ਆਰ ਸੀ ਨਾਲ ਉਹਦਾ ਨੰਬਰ ਅਟੈਚ ਹੋਣਾ ਜ਼ਰੂਰੀ ਆ। ਅਗਰ ਨਹੀਂ ਹੈਗਾ, ਤੁਸੀਂ ਤੁਹਾਡਾ ਚਲਾਨ ਹੋ ਜਾਂਦਾ, ਤੁਹਾਨੂੰ ਨਹੀਂ ਪਤਾ ਲੱਗਦਾ, ਕਿਉਂਕਿ ਜੇ ਤੁਹਾਡਾ ਆਰ ਸੀ ਨਾਲ ਨੰਬਰ ਅਟੈਚ ਆ ਤਾਂ ਹੀ ਉਹ ਤੁਹਾਨੂੰ ਪਤਾ ਲੱਗੂਗਾ ਵੀ ਸਾਡਾ ਜਿਹੜਾ ਚਲਾਨ ਹੈਗਾ ਸਾਡਾ ਹੋ ਗਿਆ, ਅਸੀਂ ਸਮੇਂ ਸਿਰ ਭਰ ਦੀ। ਅਗਰ ਨਹੀਂ ਭਰਿਆ, ਤਿੰਨ ਮਹੀਨਿਆਂ ਤੋਂ ਸਮਾਂ ਵੱਧ ਲੰਘ ਗਿਆ, ਤਾਂ ਤੁਹਾਡੀ ਜਿਹੜੀ ਗੱਡੀ ਆ, ਕੋਈ ਵੀ ਵਹੀਕਲ ਆ, ਉਹ ਬਲੈਕ ਲਿਸਟ 'ਚ ਪੈ ਜਾਊਗਾ। ਇਸ ਲਈ ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਜਿਹੜੇ ਤੁਹਾਡੇ ਕੋਲ ਕੋਈ ਵੀ ਮੋਟਰਸਾਈਕਲ, ਸਕੂਟਰ, ਕਾਰ ਆ, ਕੋਈ ਵੀ ਵਹੀਕਲ ਆ, ਉਹਦੇ ਆਰ ਟੀ ਓ ਦਫ਼ਤਰ ਜਾਓ, ਫ੍ਰੀ ਉਹਦਾ ਕੋਸਟ, ਤੁਹਾਡਾ ਜਿਹੜਾ ਨੰਬਰ ਅਟੈਚ ਹੋ ਜਾਊਗਾ। ਉਹਦੇ ਵਿੱਚ ਤੁਹਾਨੂੰ ਕੀ ਹੈ, ਇੱਕ ਆਰ ਸੀ ਲਿਜਾਣੀ ਪਊਗੀ ਜਿਹੜੇ ਵਹੀਕਲ ਆ, ਮੋਟਰਸਾਈਕਲ, ਸਕੂਟਰ, ਕਾਰ ਦੀ, ਜਾਂ ਤੁਸੀਂ ਜਿਹੜਾ ਨੰਬਰ ਅਟੈਚ ਕਰਾਉਣਾ ਉਹਦਾ ਆਧਾਰ ਕਾਰਡ ਨਾਲ ਲਿਜਾਓ, ਆਰ ਟੀ ਓ ਦਫ਼ਤਰ ਨਾਲ ਅਟੈਚ ਕਰਾ ਲਓ। ਅਗਰ ਤੁਹਾਨੂੰ ਕਿਤੇ ਕੋਈ ਪ੍ਰੋਬਲਮ ਵੀ ਆਉਂਦੀ ਆ, ਰੱਬ ਨਾ ਕਰੇ ਕੋਈ ਐਕਸੀਡੈਂਟ ਵਗੈਰਾ ਵੀ ਹੋ ਜਾਂਦਾ, ਉਹ ਉਹਦਾ ਵੀ ਬੜੀ ਆਸਾਨੀ ਨਾਲ ਘਰੇ ਮੈਸੇਜ ਲੱਗ ਜਾਂਦਾ ਕਿ ਉਹਦੀ ਫੋਟੋ ਖਿੱਚੀ ਜਾਂਦੀ ਹੈ। ਫੋਟੋ ਖਿੱਚ ਕੇ ਤੁਹਾਡੇ ਘਰ ਦੇ ਵਿੱਚ ਸੁਨੇਹਾ ਲੱਗ ਜਾਂਦਾ ਵੀ ਆਹ ਕਰਕੇ ਆਹ ਗੱਲਬਾਤ।